ਕੀ ਨਾਂ ਆਪਣਾ ਤੇ ਕੀ ਗੱਲ ਹੋਈ ਹੈ ਜੀ?
ਵੇਖੋ ਜੀ, ਮੈਂ ਇਲਾਕੇ ਦਾ ਮੋਹਤਬਰ ਬੰਦਾ ਰਾਮੂ ਭਲਵਾਨ ਆ। ਤੇ ਇਹਨਾਂ ਦੇ ਘਰ ਪੁਲਿਸ ਆਈ ਸੀਗੀ।
ਅੱਛਾ ਜੀ। ਕਿਹੜਾ ਇਲਾਕਾ ਭਾਜੀ?
ਇਹ ਟਕੋਰ ਐਵਨਿਊ ਜੀ।
ਹਾਂਜੀ।
ਚਲੋ ਕੋਈ ਨਹੀਂ। ਤੇ ਇਹਨਾਂ ਦੇ ਘਰ ਪੁਲਿਸ ਆਈ ਸੀ ਤੇ ਇਹਨਾਂ ਦਾ ਪੋਤਰਾ ਮੈਨੂੰ ਸੱਦਣ ਗਿਆ ਏ ਤੇ ਮੈਂ ਆਇਆ ਤੇ ਇੰਨਾ ਚਿਰ 'ਚ ਇਹਨਾਂ ਦੀ ਕੁੜੀ ਹੈਗੀ ਆ, ਕੀ ਨਾਂ ਉਹਦਾ?
ਕਿਰਨ।
ਕਿਰਨ, ਉਹਨੇ ਮੁਲਾਜ਼ਮ ਦੇ ਦੋ ਚਪੇੜਾਂ ਮਾਰਤੀਆਂ ਮੇਰੇ ਹੁੰਦਿਆਂ ਹੀ। ਇਹ ਸਰਪੰਚ ਜੀ ਵੀ ਲਾਗੇ ਗਵਾਹ ਨੇ, ਇਹ ਸਾਰਾ ਮਹੱਲਾ ਗਵਾਹ ਆ। ਇਹਨਾਂ ਮੇਰੇ ਹੁੰਦੇ ਮੁਲਾਜ਼ਮ ਦੇ ਦੋ ਚਪੇੜਾਂ ਮਾਰੀਆਂ, ASI Gurnam Singh ਦੇ। ਇਹ ਮੁਲਾਜ਼ਮ ਨੂੰ ਹੱਥ ਚੁੱਕਣਾ ਤੇ ਬਹੁਤ ਮੰਦਭਾਗੀ ਭਾਗੜਾ, ਇਸ ਤੋਂ ਬਾਅਦ ਕੀ ਹੋ ਸਕਦਾ? ਜੇ ਮੁਲਾਜ਼ਮ ਨਹੀਂ ਸੇਫ ਹੈਗੇ ਤਾਂ ਅਸੀਂ ਕਿੱਥੋਂ ਸੇਫ ਹੋਵਾਂਗੇ? ਦੇਖੋ ਜੀ, ਜੋ ਗਲੀ ਮਹੱਲਾ ਕਹਿਣਗੇ ਉਹ ਕਾਰਵਾਈ ਹੋਣੀ ਚਾਹੀਦੀ ਹੈ। ਸਾਰੀ ਗਲੀ ਗਵਾਹ ਆ।
ਕਿੰਨੇ ਮੁਲਾਜ਼ਮ, ਕਿੰਨੇ ਪੁਲਿਸ ਮੁਲਾਜ਼ਮ?
ਦੋ ਮੁਲਾਜ਼ਮ ਸੀਗੇ, ਇਹ ਸਾਰੇ ਟੱਬਰ ਦੋਵੇਂ ਮੁਲਾਜ਼ਮਾਂ ਨੂੰ ਪੈ ਗਏ ਆ।
ਕਿੰਨੇ ਅਰੈਸਟ ਕੀਤੇ ਪੁਲਿਸ ਨੇ ਆ ਕੇ?
ਪੁਲਿਸ ਵਾਲੇ ਤਿੰਨ ਬੰਦੇ ਲੈ ਕੇ ਗਏ ਜੀ, ਇੱਕ ਉਹਨਾਂ ਦੇ ਜਵਾਈ, ਇੱਕ ਉਹਨਾਂ ਦੇ ਬੇਟਾ ਤੇ ਉਹਨਾਂ ਨੂੰ ਰਵੀ ਨੂੰ।
ਜੀ ਮਾਤਾ ਜੀ, ਕੀ ਨਾਂ ਜੀ ਆਪਣਾ ਤੇ ਕੀ ਗੱਲ ਹੋਈ?
ਮੇਰਾ ਨਾਂ ਸੁਨੀਤਾ ਆਨੰਦ, ਮੇਰੀ ਦੁਕਾਨ ਹੈ ਬਾਜ਼ਾਰ 'ਚ।
ਹਾਂਜੀ, ਕਿਹੜਾ ਇਲਾਕਾ ਜੀ ਇਹ?
ਇਹ ਕਿਰਪਾਲ ਕਲੋਨੀ ਤੁੰਗਵਾਲਾ।
ਹਾਂਜੀ, ਅੱਜ ਕੀ ਗੱਲ ਹੋਈ ਹੈ ਜਦੋਂ ਮੁਲਾਜ਼ਮ?
ਇਹਨਾਂ ਦੀ ਛੋਟੀ ਕੁੜੀ ਦਾ ਝਗੜਾ ਹੈ ਜੀ।
ਹਾਂਜੀ।
ਉਹ ਕਹਿੰਦੀ ਮੈਂ ਜੀਜੇ ਨਾਲ ਰਹਿਣਾ ਜੇ।
ਅੱਛਾ ਜੀ।
ਉਹ ਮੰਗ ਭਰੀ ਫਿਰਦੀ ਆ ਉਹਦੇ ਨਾਂ ਦੀ। ਉਹਦੀ ਮਾਂ ਮੁੰਡੇ ਦੀ ਦੋ ਵਾਰੀ ਪਹਿਲੋਂ ਆ ਕੇ ਆਪਣੇ ਇਹਨਾਂ ਦੇ ਘਰ ਬੋਲ ਬਾਲ ਕੇ ਗਈ ਹੈ।
ਹਾਂਜੀ।
ਤੇ ਉਹ ਉਹਨਾਂ ਨੇ ਅੰਦਰ ਕੁੱਟ ਮਾਰ ਕੇ ਭਜਾ ਦਿੰਦੇ ਨੇ ਇਹ ਭਈਏ।
ਤੇ ਅੱਜ ਕੀ ਗੱਲ ਹੋਈ ਜਦੋਂ
ਅੱਜ ਆਈ ਤੇ ਪੁਲਿਸ ਆਈ ਹੈ ਤੇ ਇਹਦੇ ਕੁੜੀ ਦੇ ਮਾਂ ਪਿਓ ਨੇ ਇਹਦੀ ਸੱਸ ਨੂੰ ਆਪਣੀ ਨੂੰ ਤੇ ਉਹਦੇ ਜਵਾਈ ਨੂੰ ਅੰਦਰ ਕੈਦ ਕਰ ਲਿਆ। ਪੁਲਿਸ ਨੇ ਆ ਕੇ ਅੰਦਰੋਂ ਕਢਾਇਆ ਉਹਨਾਂ ਨੂੰ।
ਤੇ ਪੁਲਿਸ ਤੇ ਵੀ ਕੋਈ ਹਮਲਾ ਵਗੈਰਾ ਨਾ?
ਉਹ ਕੁੜੀ ਕਿਰਨ ਨੇ ਕੀਤਾ, ਥੱਪੜ ਮਾਰਿਆ ਪੁਲਿਸ ਅਫਸਰ ਨੇ।
ਸਮਝਦੇ ਕਿੰਨੀ ਮੰਦਭਾਗੀ ਸਮਝਦੇ ਗੱਲ, ਅਗਰ ਪੁਲਿਸ ਸੇਫ ਨਹੀਂ ਕਿਤੇ ਆਮ ਲੋਕਾਂ ਦਾ ਕੀ ਬਣੇਗਾ?
ਇਹ ਵੀ ਗਲਤ ਹੈ ਜੀ, ਅਸੀਂ ਵੀ ਧੀਆਂ ਪੁੱਤਾਂ ਵਾਲੇ ਆ, ਨੂੰਹਾਂ ਵਾਲੇ ਆ, ਪੋਤਿਆਂ ਵਾਲੀਆਂ ਮੈਂ ਤੇ।
ਅਗਰ ਪੁਲਿਸ ਲੋਕਾਂ ਦੀ ਸੁਰੱਖਿਆ ਵਾਸਤੇ
ਸੁਰੱਖਿਆ ਵਾਸਤੇ ਜੀ, ਜੇ ਅਸੀਂ ਇਹਨਾਂ ਨੂੰ ਨਹੀਂ ਆਵਾਜ਼ ਮਾਰਨੀ, ਕਿਹਨੂੰ ਕਵਾਂਗੇ?
ਬਿਲਕੁਲ, ਬਿਲਕੁਲ, ਬਿਲਕੁਲ।
ਕਿਸੇ ਨੂੰ।
ਕਿੰਨੇ ਜਣੇ ਅਰੈਸਟ ਕੀਤੇ ਪੁਲਿਸ ਨੇ?
ਪੁਲਿਸ ਨੇ ਤਾਂ ਪਿਓ ਨੂੰ ਕੀਤਾ, ਜਵਾਈ ਨੂੰ ਕੀਤਾ।
ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਹੋ ਇਸ ਤਰ੍ਹਾਂ ਦੀ, ਇਸ ਤਰ੍ਹਾਂ ਦੇ?
ਉਹ ਤੇ ਜੋ ਹੁਣ ਕਾਨੂੰਨ ਜੋ ਸਜ਼ਾ ਬਣਦੀ ਉਹੀ ਮਿਲੇਗੀ।
ਪੁਲਿਸ ਵਾਲੇ ਕਿੰਨੇ ਮੁਲਾਜ਼ਮ ਆਏ?
ਚਾਰ ਪੰਜ ਹੈਗੇ ਸੀਗੇ। ਜੱਜੀ ਮੰਮੀ ਕੀ ਦੋ ਦੋ, ਆ ਜਾਓ ਇੱਥੇ ਆ ਜਾਓ।
ਕਿੰਨੇ ਜਣੇ ਆਏ ਸੀ?
ਦੋ ਜਣੇ ਆਏ ਸੀ, ਬਾਅਦ ਚ ਉਹਨਾਂ ਨੇ ਫੇਰ ਬੁਲਾਈ ਪੁਲਿਸ, ਜਦੋਂ ਨਾ ਫੇਰ ਬੁਲਾਈ ਪੁਲਿਸ ਉਹਨਾਂ।
ਜੀ, ਕੀ ਨਾਂ ਜੀ ਆਪਣਾ?
ਹਾਂਜੀ, ਰਜਿੰਦਰ ਕੌਰ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਇਸੇ ਗਲੀ ਵਿੱਚ।
ਕਿਹੜਾ ਇਲਾਕਾ ਜੀ ਇਹ?
ਕਿਰਪਾਲ ਕਲੋਨੀ ਹੋਣੀ। ਕਿਰਪਾਲ ਕਲੋਨੀ।
ਹਾਂਜੀ, ਅੱਜ ਕੀ ਗੱਲ ਹੋਈ ਅੱਜ ਇੱਥੇ?
ਇਹ ਮੁਲਾਜ਼ਮ ਆਏ, ਝਗੜਾ ਹੋਣ ਡਿਆ ਇਸ ਘਰ ਵਿੱਚ।
ਹਾਂਜੀ।
ਮੁਲਾਜ਼ਮ ਆਏ, ਉਹਨਾਂ ਦੇ ਗਲ ਪੈ ਗਏ ਨੇ।
ਕੀ ਸਮਝਦੇ ਅਗਰ ਪੁਲਿਸ ਮੁਲਾਜ਼ਮ ਸੇਫ ਨਹੀਂ ਹੈਗਾ ਤੇ ਆਮ ਲੋਕਾਂ ਦੀ?
ਆਮ ਲੋਕਾਂ ਦਾ ਕੀ ਬਣੂਗਾ? ਉਹ ਸਾਡੀ ਸੇਵਾ ਵਾਸਤੇ ਆਏ ਸੀ, ਸਾਡੀ ਸੇਵਿੰਗ ਵਾਸਤੇ ਆਏ ਸੀ।
ਪੁਲਿਸ ਲੋਕਾਂ ਦੀ ਹਿਫਾਜ਼ਤ ਵਾਸਤੇ ਹੈਗੀ ਹੈ ਜੀ।
ਹਾਂਜੀ।
ਕਿੰਨੇ ਬੰਦੇ ਦੇ ਪੁਲਿਸ ਵਾਲੇ ਨੇ ਹਮਲਾ ਕੀਤਾ?
ਦੋ ਮੁਲਾਜ਼ਮ ਸੀ ਨਾ, ਤੇ ਇਹ ਸਾਰੀ ਫੈਮਿਲੀ ਘਰ ਦੀ।
ਅੱਛਾ, ਸਾਰੀ ਫੈਮਿਲੀ ਤੇ ਪੁਲਿਸ?
ਹਾਂਜੀ, ਉਹਨਾਂ ਦੇ ਗਲ ਪੈ ਗਏ।
ਪੰਜਾਬੀ ਕਿ ਪ੍ਰਵਾਸੀ?
ਹਾਂਜੀ, ਨਹੀਂ ਨਹੀਂ, ਪ੍ਰਵਾਸੀ ਹੈ।
ਇਹ ਪ੍ਰਵਾਸੀ?
ਹਾਂਜੀ, ਪ੍ਰਵਾਸੀ।
ਹਮਲਾ ਕੀਤਾ?
ਹਾਂਜੀ, ਮੁਲਾਜ਼ਮਾਂ ਦੇ ਵੱਲੋਂ ਕੀਤਾ।
ਹੁਣ ਕੀ ਮੰਗ ਕਰਦੇ ਹੋ ਇਸ ਤਰ੍ਹਾਂ ਦੇ?
ਬਹੁਤ ਗਲੀ ਵਿੱਚ ਗੰਦ ਜੋ। ਅੱਛਾ। ਹਾਂਜੀ, ਬਹੁਤ ਜ਼ਿਆਦਾ।
ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਇਸ ਤਰ੍ਹਾਂ ਦੇ ਜਿਨ੍ਹਾਂ ਨੇ?
ਅਸੀਂ ਸਾਰੇ ਕਹਿਣ ਡਏ ਵੀ ਇੱਥੋਂ ਜਾਣਾ ਚਾਹੀਦਾ ਇਹਨਾਂ ਨੂੰ।
ਕਿੰਨੇ ਬੰਦੇ ਸੀ ਇਹ ਪਰਿਵਾਰ ਦੇ ਵਿੱਚ ਜੀ ਜਿਨ੍ਹਾਂ ਨੇ?
ਪਰਿਵਾਰ ਦੇ ਕਾਫੀ ਜਾਣੇ ਆ।
ਕੀ ਸਾਰਿਆਂ ਨੇ ਪੁਲਿਸ ਤੇ ਹਮਲਾ ਕਰ ਦਿੱਤਾ ਜੀ?
ਹਾਂਜੀ, ਲੇਡੀਜ਼ ਨੇ ਕੀਤਾ।
ਲੇਡੀਜ਼ ਨੇ ਪੁਲਿਸ ਤੇ ਹਮਲਾ ਕੀਤਾ ਪੁਲਿਸ ਵਾਲੇ?
ਹਾਂਜੀ।
ਪਾਲ ਕਲੋਨੀ।
ਹਾਂਜੀ, ਕੀ ਗੱਲ ਵੀ ਜੀ ਅੱਜ ਹੋਈ ਹੈ ਜੀ?
ਗੱਲ ਤੇ ਬਹੁਤ ਮਾੜੀ ਹੋਈ ਆ।
ਕੀ ਗੱਲ ਹੋਈ?
ਜਿਹੜਾ ਵੀ ਉਹਨਾਂ ਨੇ ਮੁਲਾਜ਼ਮਾਂ ਤੇ ਹਮਲਾ ਕੀਤਾ, ਹਾਰ ਕੇ ਗਲੀ ਮਹੱਲੇ ਦਾ ਉਹਨਾਂ ਨੇ ਸੂਤ ਨਹੀਂ ਕੀਤਾ ਕੁਝ ਵੀ। ਅਸੀਂ ਗਏ, ਸਾਡੀ ਬੇਇੱਜ਼ਤੀ ਕਰ ਦਿੱਤੀ ਉਹਨੇ। ਜਿਹਨੂੰ ਕੱਢਦੇ ਗੰਦੀਆਂ ਗਾਲਾਂ ਕੱਢਦੀਆਂ ਸੀ। ਆਪਾਂ ਚੁੱਪ ਕਰਕੇ, ਫਿਰ ਪੁਲਿਸ ਆਈ ਆ, ਦੋ ਮੁਲਾਜ਼ਮ ਖਲੋਤੇ, ਮੇਰੇ ਹੁੰਦਿਆਂ ਮੁਲਾਜ਼ਮ ਦੇ ਮੂੰਹ ਤੇ ਉਹਨੇ ਦੋ ਥੱਪੜ ਮਾਰੇ ਆ। ਤੇ ਉਹ ਵਿਚਾਰਾ, ਉਹਨੇ ਫਿਰ ਫੋਨ ਕੀਤਾ, ਫਿਰ ਪੂਰਾ ਸਟਾਫ ਆਇਆ ਉਹਨਾਂ ਦਾ।
ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ?
ਕਾਰਵਾਈ ਤੇ ਇਹ ਹੋਣੀ ਚਾਹੀਦੀ ਹੈ, ਜੇ ਗੰਦਾ ਬੰਦਾ ਮਹੱਲੇ 'ਚ ਨਹੀਂ ਰਹਿਣਾ ਚਾਹੀਦਾ, ਬਿਲਕੁਲ ਨਹੀਂ ਰਹਿਣਾ ਚਾਹੀਦਾ। ਬੱਚਿਆਂ ਤੇ ਅਸਰ ਪੈਂਦਾ ਜੇ ਇੱਦਾਂ।
ਪ੍ਰਵਾਸੀ ਕਿ ਪੰਜਾਬੀ?
ਪਰ ਇਹ ਪ੍ਰਵਾਸੀ ਨੇ। ਚਲੋ ਬੰਦਾ ਰਵੇ ਭੈਣ ਭਰਾਵਾਂ ਵਾਂਗੂ, ਗੰਦ ਬਹੁਤ ਬੋਲਦੀਆਂ ਨੇ। ਦੋ ਦੋ ਜਾਣੇ ਤੇ ਇਹਨਾਂ ਨੇ ਇੱਕ ਆਦਮੀ ਕੀਤੇ ਨੇ, ਸਣੇ ਮਾਂ ਤੇ ਸਣੇ ਪਿਓ, ਸਾਰਾ ਕੁਝ।
ਕੀ ਸਮਝਦੇ, ਪੁਲਿਸ ਲੋਕਾਂ ਦੀ ਹਿਫਾਜ਼ਤ ਵਾਸਤੇ ਹੈਗੀ ਹੈ?
ਹਾਂ।
ਪੰਜਾਬ ਪੁਲਿਸ
ਜੇ ਪੁਲਿਸ ਦਾ ਹੀ ਇਹ ਹਾਲ ਹੈ ਤੇ ਫਿਰ ਸਾਡੇ ਵਰਗਿਆਂ ਦਾ ਕੀ ਹੋਣਾ? ਕਾਰਵਾਈ ਇਹ ਹੋਣੀ ਚਾਹੀਦੀ ਹੈ ਵੀ ਇਹੋ ਜਿਹੇ ਬੰਦੇ ਮਹੱਲੇ 'ਚ ਰਹਿਣੇ ਨਹੀਂ ਚਾਹੀਦੇ।
ਮੈਂ ਇੰਸਪੈਕਟਰ ਹਰਸਨਦੀਪ ਸਿੰਘ, ਮੁੱਖ ਅਫਸਰ ਥਾਣਾ ਸਦਰ ਅੰਮ੍ਰਿਤਸਰ ਸਿਟੀ। ਮੈਂ ਆਪ ਨੂੰ ਦੱਸਣਾ ਚਾਹੁੰਦਾ ਵੀ ਜੋ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ Amritsar Police ਥਾਣਾ ਸਦਰ ਦੀ ਜਿਹੜੀ ਪੁਲਿਸ ਪਾਰਟੀ, ਉਹਦੇ ਨਾਲ ਪ੍ਰਵਾਸੀ ਮਜ਼ਦੂਰਾਂ ਵੱਲੋਂ ਮਾਰਕੁੱਟ ਕੀਤੀ ਗਈ ਹੈ। ਉਹਦੇ ਸੰਬੰਧੀ ਮੈਂ ਸਪਸ਼ਟੀਕਰਨ ਦੇਣਾ ਚਾਹੁੰਦਾ ਵੀ ਸਾਡੇ ਕੋਲ ਇੱਕ ਕੱਲ੍ਹ ਕੰਪਲੇਂਟ ਆਈ ਸੀ ਸ਼ਰਨਜੀਤ ਕੌਰ ਪਿੰਕੀ, ਜੋ ਕਿ ਬਟਾਲੇ ਦੀ ਰਹਿਣ ਵਾਲੀ ਹੈ। ਉਹ ਆਪਣੇ ਇੱਥੇ ਬੇਟੇ ਦੇ ਸਹੁਰਿਆਂ ਵੱਲ ਆਈ ਸੀ ਟੈਗੋਰ ਕਲੋਨੀ, ਜਿੱਥੇ ਉਹਨਾਂ ਦਾ ਕਿਸੇ ਗੱਲ ਤੋਂ ਲੈ ਕੇ ਆਪਸ ਵਿੱਚ ਦੋਵਾਂ ਪਰਿਵਾਰਾਂ ਦਾ ਮਤਭੇਦ ਹੋ ਗਿਆ, ਬਹਿਸ ਬਸਾਈ ਹੋ ਗਈ ਹੈ। ਸ਼ਰਨਜੀਤ ਕੌਰ ਵੱਲੋਂ ਸਾਨੂੰ ਜਿਹੜੀ ਇੱਕ ਕੰਪਲੇਂਟ ਲੌਜ ਕੀਤੀ ਗਈ ਸੀ, ਜਿੱਥੇ ਸਾਡੀ ਪੁਲਿਸ ਪਾਰਟੀ ਮੌਕੇ ਤੇ ਗਈ। ਦੋਵੇਂ ਪਾਰਟੀਆਂ ਜਿਹੜੀਆਂ ਤੇ ਕਾਫੀ ਆਪਸ ਵਿੱਚ ਬਹਿਸਾ ਬਸਾਈ ਕਰ ਰਹੀਆਂ ਸਨ। ਉਹਦੇ ਵਿੱਚ ਉਹ ਥੋੜ੍ਹਾ ਜਿਹਾ ਅਗਰੈਸਿਵ ਹੋ ਕੇ ਪੁਲਿਸ ਪਾਰਟੀ ਦੇ ਨਾਲ ਵੀ ਉਹਨਾਂ ਨੇ ਬਹਿਸਾ ਬਸਾਈ ਕੀਤੀ ਹੈ, ਜਿਹਦੇ ਵਿੱਚ ਸਾਡੇ ਏਐਸਆਈ ਵੱਲੋਂ ਫੌਰੀ ਐਕਸ਼ਨ ਲੈਂਦਿਆਂ ਹੋਇਆਂ ਉਹਦੇ ਵਿੱਚ ਪ੍ਰੀਵੈਂਟਿਵ ਐਕਸ਼ਨ ਲੈ ਲਿਆ ਗਿਆ ਹੋਇਆ ਵਾ। ਤੇ ਇਹਦੇ ਵਿੱਚ ਮੈਂ ਦੁਬਾਰਾ ਦੱਸਣਾ ਚਾਹੁੰਦਾ ਵੀ ਉੱਥੇ ਜਿਹੜੀ ਸੋਸ਼ਲ ਮੀਡੀਆ ਤੇ ਜਿਹੜੀ ਗੱਲ ਚੱਲ ਰਹੀ ਹੈ ਮਾਰਕੁੱਟ ਵਾਲੀ, ਉਹ ਇਸ ਵਿੱਚ ਕਿਸੇ ਤਰ੍ਹਾਂ ਦੀ ਕੋਈ ਸੱਚਾਈ ਨਹੀਂ ਹੈਗੀ।